ਨਸ਼ੇੜੀ ਚੋਰਾਂ ਦਾ ਨਵਾਂ ਕਾਰਨਾਮਾ ਸਾਹਮਣੇ ਆਇਆ, ਜਿੱਥੇ ਕਿ ਨਾਭਾ ਬਲਾਕ ਦੇ ਪਿੰਡ ਲੁਬਾਣਾ ਦੇ ਸ਼ਮਸ਼ਾਨ ਘਾਟ ਦੇ ਦੋਹੇ ਗੇਟ ਚੋਰੀ ਹੋਣ ਦੇ ਨਾਲ ਪਿੰਡ ਵਾਸੀਆਂ ਦੇ ਵਿੱਚ ਰੋਸ ਪੈਦਾ ਹੋ ਗਿਆ। ਪਿੰਡ ਵਾਸੀਆਂ ਨੇ ਇਸ ਮੌਕੇ ਕਿਹਾ ਕਿ ਇੱਕ ਪਾਸੇ ਜਿੱਥੇ ਪੁਲਿਸ ਮੁਲਾਜ਼ਮਾਂ ਦੀ ਨਫਰੀ ਘੱਟ ਹੈ ਤੇ ਉੱਥੇ ਦੂਸਰੇ ਪਾਸੇ ਚੋਰ ਇਸ ਦਾ ਫਾਇਦਾ ਚੁੱਕ ਰਹੇ ਨੇ। ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਇਸੇ ਦੌਰਾਨ ਰੋਸ ਦੇ ਵਜੋਂ ਪਿੰਡ ਵਾਸੀਆਂ ਦੇ ਵੱਲੋਂ ਸਰਕਾਰ ਤੋਂ ਮੰਗ ਆ ਕਿ ਸਰਕਾਰ ਪੰਚਾਇਤਾਂ ਨੂੰ ਅਧਿਕਾਰ ਦੇਵੇ ਤਾਂ ਜੋ ਪੰਚਾਇਤ ਵੀ ਨਸ਼ੇ ਤੇ ਠੱਲ ਪਾਉਣ ਦੇ ਲਈ ਅੱਗੇ ਆਉਣ।
ਇੱਥੇ ਸਮੈਕ ਵਾਲਿਆਂ ਨੇ, ਚਿੱਟੇ ਵਾਲਿਆਂ ਨੇ ਰਾਤ ਕਿਤੇ ਗੇਟ ਖੋਲ੍ਹ ਲਏ ਸ਼ਮਸ਼ਾਨ ਘਾਟ ਦੇ, ਜਿੱਥੇ ਕਿ ਸਾਰਿਆਂ ਨੂੰ ਪਤਾ ਵੀ ਇੱਥੇ ਅਖੀਰ ਸਾਰਿਆਂ ਨੂੰ ਆਉਣਾ ਪੈਣਾ। ਔਰ ਇਹ ਚਿੱਟੇ ਦਾ ਇੰਨਾ ਭਰਮਾਰ ਹੋ ਗਿਆ ਕਿ ਚਿੱਟੇ ਦੀ ਚਿੰਗਾਰੀ ਹਰ ਇੱਕ ਘਰ 'ਚ ਜਾਣ ਲਈ ਤਿਆਰ ਹੋ ਗਈ। ਅਤੇ ਸਰਕਾਰ ਨੂੰ ਅਸੀਂ ਇਸ ਬਾਰੇ ਸੁਝਾਅ ਦੇਣਾ ਚਾਹੁੰਦੇ ਹਾਂ, ਜਿੰਨਾ ਚਿਰ ਪੰਚਾਇਤਾਂ ਨੂੰ ਉਤਸ਼ਾਹ ਨਹੀਂ ਕੀਤਾ ਜਾਂਦਾ, 73ਵੀਂ 74ਵੀਂ ਸੋਧ ਮੁਤਾਬਕ ਇਹਨਾਂ ਨੂੰ ਅਧਿਕਾਰ ਨਹੀਂ ਦਿੱਤੇ ਜਾਂਦੇ, ਅਰੇ ਤੇ ਸਰਪੰਚ ਉਤਸ਼ਾਹਤ ਨਹੀਂ ਹੁੰਦੇ ਹੈਗੇ, ਇਹ ਤਾਂ ਨਹੀਂ ਓਨਾ ਚਿਰ ਨਹੀਂ ਰੁਕ ਸਕਦਾ ਇਹ। ਔਰ ਸਰਪੰਚਾਂ ਨੂੰ ਮਾਨ ਸਨਮਾਨ ਥਾਣਿਆਂ 'ਚ, ਦਫ਼ਤਰਾਂ 'ਚ ਮਿਲਣਾ ਚਾਹੀਦਾ। ਸਰਪੰਚ ਤਾਂ ਇੱਥੋਂ ਤੱਕ ਹੋ ਗਏ ਕਿ ਵੀਡੀਓ ਦਫ਼ਤਰੋਂ ਵੜਨੋਂ ਡਰਨ ਲੱਗ ਗਏ। ਇਹ ਜਿਹੜੀ ਰਿਸ਼ਵਤ ਦੀ ਚਿੰਗਾਰੀ ਆ, ਇਹ ਵੀ ਘਰ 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 ਕਰ ਗਈ। ਔਰ ਜਿਹੜਾ ਨਸ਼ੇ ਦਾ ਰੂਪੀਆ ਤੇ ਚਿੱਟਾ, ਇਹ ਵੱਧ ਰਿਹਾ ਘਟਣ ਦੀ ਬਜਾਏ। ਪਿਛਲੀਆਂ ਸਰਕਾਰਾਂ ਟਾਈਮ ਪੁਲਿਸ ਦੀ ਨਫਰੀ ਭਰਤੀ ਨਾ ਹੋਣ ਕਾਰਨ ਆਹ ਸਰਕਾਰ ਨੇ ਪੁਲਿਸ ਦੀ ਭਰਤੀ ਤਾਂ ਜ਼ਰੂਰ ਕਰੀ ਆ, ਪਰ ਜੇ ਥਾਣਿਆਂ ਜਾਂਦੇ ਹਾਂ, ਥਾਣਿਆਂ 'ਚ ਹਜੇ ਵੀ ਨਫਰੀ ਘੱਟ ਆ। ਕੁਛ ਤਾਂ ਪੁਲਿਸ ਥਾਣਿਆਂ ਦੀ ਔਰ ਹਾਈ ਕੋਰਟਾਂ 'ਚ ਤੁਰੀ ਰਹਿੰਦੀ ਆ, ਕੋਰਟਾਂ 'ਚ ਤੁਰੀ ਰਹਿੰਦੀ ਆ, ਅਤੇ ਕੁਛ ਪੁਲਿਸ ਡਿਊਟੀਆਂ 'ਤੇ VIP duty ਲੱਗੀ ਰਹਿੰਦੀ ਆ। ਨਫਰੀ ਘੱਟ ਹੋਣ ਕਰਕੇ ਜੀ ਸਰਕਾਰ ਨੂੰ ਸੁਝਾਅ ਦੇਣਾ ਚਾਹੁੰਦੇ ਆ ਵੀ ਪੁਲਿਸ ਦੀ ਭਰਤੀ ਹੋਰ ਵਧਾਈ ਜਾਵੇ ਅਤੇ ਸਰਪੰਚਾਂ ਪੰਚਾਂ ਨੂੰ ਮਾਨ ਸਨਮਾਨ ਦਿੱਤਾ ਜਾਵੇ ਤਾਂ ਕਿ ਜੋ ਪਿੰਡ ਪੱਧਰ 'ਤੇ ਇਹ ਮੁਹਿੰਮ ਚਲਾਈ ਜਾ ਸਕੇ। ਦੇਖੋ ਜੀ, ਇਹ ਸਰਕਾਰ ਨੂੰ ਅਸੀਂ ਇਹ ਵੀ ਸੁਝਾਅ ਦੇਣਾ ਚਾਹੁੰਦੇ ਹਾਂ ਵੀ ਪਿੰਡ ਪਿੰਡ ਸਟੇਡੀਅਮ ਬਣਨ ਔਰ ਬੱਚੇ ਖੇਡਣ, ਖੇਡਾਂ ਵੱਲ ਧਿਆਨ ਦੇਣ ਤਾਂ ਜੋ ਕਿ ਨਸ਼ਿਆਂ ਦੀ ਰੁਚੀ ਘੱਟ ਸਕੇ ਬੱਚਿਆਂ 'ਚ। ਦੇਖੋ ਜੀ, ਸਾਡੇ ਪਿੰਡ ਜਿਹੜੀ ਇਹ ਚੋਰੀ ਹੋਈ ਆ, ਮੈਨੂੰ ਪਤਾ ਲੱਗਿਆ ਕੱਲ੍ਹ ਇੱਥੇ ਮਲਕੀਤ ਵਾਲਿਆਂ ਦੀ ਇੰਡਸਟਰੀ ਆ, ਉੱਥੋਂ ਵੀ ਇੱਕ ਮੋਟਰਸਾਈਕਲ ਚੋਰੀ ਹੋਇਆ, ਜੋ ਕਿ ਮੇਰੇ ਪਿੰਡ ਦੇ ਹੀ ਨੌਜਵਾਨ ਦੱਸੇ ਜਾਂਦੇ ਨੇ। ਔਰ ਇਹ ਤਾਂ ਹੀ ਰੁਕ ਸਕਦਾ ਜੇ ਪੰਚ, ਸਰਪੰਚ ਤੇ ਨੰਬਰਦਾਰ ਉਤਸ਼ਾਹਤ ਹੋਣ ਅਤੇ ਪੁਲਿਸ ਦਾ ਸਹਿਯੋਗ ਦੇਣ।
ਇਹ ਆਇਆ ਜੀ, ਉਰੇ ਚਿੱਟੇ ਦਾ ਨਸ਼ਾ ਬਹੁਤ ਵੱਧ ਗਿਆ ਸਾਡੇ ਪਿੰਡਾਂ ਦੇ ਵਿੱਚ। ਇਹ ਸਰਕਾਰ ਨੂੰ ਚਾਹੀਦਾ, ਇਹ ਬੰਦ ਹੋਣਾ ਚਾਹੀਦਾ ਤੇ ਗਰਾਊਂਡ ਬਣਨ ਪਿੰਡਾਂ ਦੇ ਵਿੱਚ, ਨੌਜਵਾਨ ਖੇਡਾਂ ਵੱਲ ਧਿਆਨ ਦੇਣ। ਹੁਣ ਨਾ ਸਾਡੇ ਪਿੰਡ 'ਚ ਕੋਈ ਗਰਾਊਂਡ ਆ, ਨਾ ਕੋਈ ਖੇਡਣ ਦਾ ਕੋਈ ਪ੍ਰਬੰਧ ਆ। ਸਾਡੇ ਤਿੰਨ ਸਰਕਾਰਾਂ ਬਣੀਆਂ ਨੇ ਆਪਣੇ, ਅਕਾਲੀ ਦਲ ਦੀ, ਕਾਂਗਰਸ ਦੀ ਤੇ ਹੁਣ ਆਪਣੇ ਝਾੜੂ ਵਾਲੇ ਨੇ। ਸਾਡੇ ਪਿੰਡ ਕਿਸੇ ਸਰਕਾਰ ਨੇ, ਕਿਸੇ ਵੀ ਮੰਤਰੀ ਨੇ ਗਰਾਊਂਡ ਨਹੀਂ ਦਿੱਤਾ ਸਾਡੇ ਪਿੰਡ ਨੂੰ, ਕਿਉਂਕਿ ਸਾਡੇ ਪਿੰਡ 'ਚ ਗਰਾਊਂਡ ਹੋਵੇ, ਇਹ ਜਦੋਂ ਨਸ਼ੇ ਖਤਮ ਹੋਣਗੇ, ਨੌਜਵਾਨ ਆਪੇ ਰੁਜ਼ਗਾਰ ਤੇ ਜਾਂ ਖੇਡਾਂ ਵੱਲ ਧਿਆਨ ਦੇਣਗੇ ਜੀ।
ਜਿਹੜੇ ਨੌਜਵਾਨਾਂ ਵੱਲੋਂ ਇਹ ਕਾਰਾ ਕੀਤਾ ਗਿਆ, ਇਹਦੇ ਵਿੱਚ ਹੱਥ ਪਿੰਡ ਦੇ ਨੌਜਵਾਨਾਂ ਦਾ ਵੀ?
ਇਹ ਬਹੁਤ ਨਿੰਦਣਯੋਗ ਗੱਲ ਆ ਜੀ। ਇਹ ਸ਼ਮਸ਼ਾਨ ਘਾਟ ਤੋਂ ਦੇਖ ਲਓ ਸਾਡੇ ਆ ਲੈ ਕੇ ਲਾ ਕੇ, ਫਿਰ ਮੋਟਰਾਂ ਤੋਂ ਤਾਰਾਂ ਲਾ ਕੇ ਲੈ ਕੇ ਜਾਂਦੇ ਨੇ ਜੀ। ਸਕੂਲ ਦੇ ਵਿੱਚੋਂ ਭਾਂਡੇ ਲੈ ਕੇ, ਸਿਲੰਡਰ ਲੈ ਕੇ ਚੱਕ ਕੇ, ਇਹ ਬਹੁਤ ਮਾੜੀ ਗੱਲ ਹੋ ਰਹੀ ਹੈ ਜੀ। ਇਹ ਸਰਕਾਰ ਨੂੰ ਇਹਦੇ ਪਾਸੇ ਧਿਆਨ ਦੇਣਾ ਚਾਹੀਦਾ। ਬਾਕੀ ਨੌਜਵਾਨ ਪਿੰਡ ਦੇ ਕਮੇਟੀਆਂ ਬਣਨ ਤੇ ਵਿੱਚ ਨਸ਼ੇ ਵਾਲੇ ਵੀ ਨੇ ਸਾਡੇ ਪਿੰਡ ਦੇ, ਕਿਹੜੇ ਨਸ਼ੇ ਕਰਦੇ ਨੇ ਨੌਜਵਾਨ ਵਿੱਚ ਗਲਤ ਰਾਹ ਤੇ ਗਏ ਹੋਏ ਨੇ, ਉਹ ਵੀ ਗਲਤ ਕੰਮ ਕਰਦੇ ਨੇ ਜੀ।
ਮੂਹਰੇ ਦਾ
ਬਹੁਤ ਦੁਖੀ ਕਰੇ ਪਿਆ ਜੀ। ਉਰੇ ਮੋਟਰਾਂ ਦੇ ਗੇਟ ਨਹੀਂ ਛੱਡੇ। ਇੱਧਰ ਆਪਣੇ ਬੜੇ ਰੋਡ ਤੇ ਇੱਕ ਦਿਨ ਟਰੱਕ ਭਰਿਆ ਜੀ ਗੇਟਾਂ ਦਾ, ਲੋਹੇ ਦਾ ਕੁਛ ਨਹੀਂ ਛੱਡਿਆ, ਜਿੰਦਾ ਵੀ ਨਹੀਂ ਛੱਡਿਆ ਉਹਨਾਂ ਨੇ, ਸਾਰਾ ਕੁਝ ਭਰ ਕੇ ਲੈ ਗਏ ਜੀ।
ਇਹ ਜਿਹੜੇ ਗੇਟ ਸੀ ਕਿੰਨੇ ਕੁ ਕੁਆਂਟਲ ਦੇ ਹੋਣਗੇ ਅੰਦਾਜ਼ਾ?
ਇਹ ਹੋਣਗੇ 7-8 ਕੁਆਂਟਲ ਦੇ ਗੇਟ ਜੀ, ਵਧੀਆ ਨਰੋਏ ਗੇਟ ਤੇ ਜੀ ਇਹ।
ਇਹ ਇੱਕ ਅੱਧੇ ਬੰਦੇ ਦਾ ਕੰਮ ਤਾਂ ਹੈ ਨਹੀਂ, ਕਈ ਬੰਦਿਆਂ ਦਾ ਕੰਮ।
ਨਹੀਂ ਜੀ, ਇਹ ਟੈਂਪੂ ਭਰਦੇ ਨੇ ਜੀ। ਇਹ ਪਹਿਲਾਂ ਮੈਸਾਂ ਲੈ ਗਏ ਨੇ ਖੋਲ ਕੇ ਜੀ, ਸਾਡੇ ਹੋ ਗਏ ਸਾਲ ਕੁ ਦੀ ਗੱਲ ਆ ਜੀ, ਜਮੀ ਚੌਂਕ ਦੇ ਵਿੱਚੋਂ ਜੀ।